ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਪੁੱਤਰ ਜਿਸ ਦਾ ਨਾਮ ਵਿਵੇਕ ਹੈ, ਉਹ ਆਪਣੇ ਮਾਤਾ-ਪਿਤਾ ਨੂੰ ਗੁਰਧਾਮਾਂ ਦੀ ਯਾਤਰਾ ਕਰਾ ਕੇ ਵਾਪਸ ਆ ਰਿਹਾ ਸੀ। ਉਸ ਦੇ ਨਾਲ ਉਸ ਦੀ ਘਰਵਾਲੀ ਤੇ ਮਾਤਾ-ਪਿਤਾ ਹਨ। ਉਹ ਇੱਕ ਬੱਸ ਵਿੱਚ ਬੈਠੇ ਸਫ਼ਰ ਕਰ ਰਹੇ ਹਨ। ਸ਼ਾਮ ਦਾ ਟਾਈਮ ਹੋ ਗਿਆ ਸੀ। ਬੱਸ ਡਰਾਈਵਰ ਨੇ ਬੱਸ ਇੱਕ ਢਾਬੇ ਕੋਲ ਰੋਕੀ ਤੇ ਸਾਰਿਆਂ ਨੂੰ ਖਾਣਾ ਖਾਣ ਲਈ ਕਹਿ ਦਿੱਤਾ। ਡਰਾਈਵਰ ਨੇ ਕਿਹਾ ਕਿ ਇੱਥੇ ਬੱਸ ਇੱਕ ਘੰਟਾ ਰੁਕੇਗੀ, ਸਾਰੇ ਜਾਣੇ ਇੱਕ ਘੰਟੇ ਬਾਅਦ ਬੱਸ ਵਿੱਚ ਆ ਜਾਣਾ। ਵਿਵੇਕ ਦੀ ਘਰਵਾਲੀ ਸੁਧਾ ਨੇ ਵਿਵੇਕ ਨੂੰ ਜਗਾਉਂਦੇ ਹੋਏ ਕਿਹਾ, ਉੱਠੋ ਖਾਣਾ ਖਾ ਕੇ ਆਈਏ। ਵਿਵੇਕ ਨੇ ਕਿਹਾ, ਮੈਨੂੰ ਭੁੱਖ ਨਹੀਂ ਹੈ ਤੇ ਨੀਂਦ ਵੀ ਬਹੁਤ ਆ ਰਹੀ ਹੈ। ਤੂੰ ਮੰਮੀ ਡੈਡੀ ਨੂੰ ਲੈ ਜਾ, ਤੁਸੀਂ ਤਿੰਨੇ ਜਾ ਕੇ ਖਾਣਾ ਖਾ ਆਓ, ਮੈਂ ਸੌਂ ਰਿਹਾ ਹਾਂ। ਬਾਕੀ ਸਵਾਰੀਆਂ ਦੇ ਨਾਲ-ਨਾਲ ਉਹ ਤਿੰਨੇ ਜਾਣੇ ਵੀ ਖਾਣਾ ਖਾਣ ਲਈ ਚਲੇ ਗਏ। ਸੁਧਾ ਨੇ ਆਪਣੇ ਸੱਸ ਸਹੁਰੇ ਨੂੰ ਇੱਕ ਪਾਸੇ ਬਿਠਾ ਦਿੱਤਾ ਤੇ ਆਪ ਖਾਣਾ ਆਰਡਰ ਕਰਨ ਲਈ ਕਾਊਂਟਰ ਵੱਲ ਵਧ ਗਈ। ਉਸ ਨੇ ਤਿੰਨ ਥਾਲ ਖਾਣਾ ਲਗਵਾਉਣ ਲਈ ਕਿਹਾ ਤੇ ਇੱਕ ਥਾਲ ਪੈਕ ਕਰਨ ਲਈ ਵੀ ਕਹਿ ਦਿੱਤਾ। ਸੁਧਾ ਆਰਡਰ ਦੇਣ ਤੋਂ ਬਾਅਦ ਆ ਕੇ ਆਪਣੇ ਸੱਸ ਸਹੁਰੇ ਦੇ ਕੋਲ ਬੈਠ ਗਈ। ਥੋੜ੍ਹੀ ਦੇਰ ਬਾਅਦ ਉਹਨਾਂ ਦਾ ਖਾਣਾ ਆ ਗਿਆ। ਉਹ ਤਿੰਨੋਂ ਮਿਲ ਕੇ ਖਾਣਾ ਖਾਣ ਲੱਗੇ। ਸੁਧਾ ਨੇ ਜਲਦੀ-ਜਲਦੀ ਖਾਣਾ ਖਾਧਾ ਤੇ ਆਪਣੀ ਸੱਸ ਸਹੁਰੇ ਨੂੰ ਕਹਿਣ ਲੱਗੀ ਕਿ ਮੈਂ ਵਿਵੇਕ ਲਈ ਖਾਣਾ ਪੈਕ ਕਰਵਾ ਦੇਵਾਂ ਅਤੇ ਬਿੱਲ ਵੀ ਦੇ ਦੇਵਾਂਗੀ, ਤੁਸੀਂ ਆਪਣਾ ਖਾਣਾ ਖਤਮ ਕਰੋ, ਮੈਂ ਆ ਰਹੀ ਹਾਂ। ਸੁਧਾ ਨੇ ਕਾਊਂਟਰ 'ਤੇ ਜਾ ਕੇ ਬਿੱਲ ਦਿੱਤਾ ਤੇ ਵਿਵੇਕ ਦਾ ਖਾਣਾ ਲੈ ਕੇ ਬੱਸ ਵੱਲ ਚਲੀ ਗਈ। ਉਸ ਦੀ ਸੱਸ ਗੀਤਾ ਤੇ ਸਹੁਰਾ ਮੋਹਨ ਲਾਲ ਬੇਫਿਕਰੀ ਵਿੱਚ ਬੈਠੇ ਉਸ ਦਾ ਇੰਤਜ਼ਾਰ ਕਰ ਰਹੇ ਸੀ। ਉਹ ਤਾਂ ਇਹ ਸਮਝ ਰਹੇ ਸੀ ਕਿ ਸੁਧਾ ਸਾਨੂੰ ਆ ਕੇ ਲੈ ਜਾਵੇਗੀ। ਇੱਧਰ ਸੁਧਾ ਬੱਸ ਵਿੱਚ ਬੈਠੀ ਬਹੁਤ ਹੀ ਖੁਸ਼ ਦਿਖਾਈ ਦੇ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੇ ਮਨ ਤੋਂ ਬਹੁਤ ਵੱਡਾ ਬੋਝ ਲਹਿ ਗਿਆ ਹੋਵੇ। ਬੱਸ ਡਰਾਈਵਰ ਨੇ ਦੇਖਿਆ ਕਿ ਸਵਾਰੀਆਂ ਬੈਠ ਗਈਆਂ ਹਨ। ਬੱਸ ਚੱਲ ਪਈ। ਵਿਵੇਕ ਹਾਲੇ ਤੱਕ ਵੀ ਸੌਂ ਰਿਹਾ ਸੀ। ਸੁਧਾ ਚੁੱਪਚਾਪ ਆ ਕੇ ਵਿਵੇਕ ਦੇ ਨਾਲ ਵਾਲੀ ਸੀਟ 'ਤੇ ਬੈਠ ਗਈ। ਹਨੇਰਾ ਵੀ ਕਾਫੀ ਹੋ ਗਿਆ ਸੀ। ਵਿਵੇਕ ਨੂੰ ਇਸ ਗੱਲ ਦੀ ਕੋਈ ਖ਼ਬਰ ਨਹੀਂ ਸੀ ਕਿ ਉਸ ਦੇ ਮੰਮੀ ਡੈਡੀ ਬੱਸ ਵਿੱਚ ਨਹੀਂ ਹਨ। ਇੱਧਰ ਗੀਤਾ ਤੇ ਮੋਹਨ ਲਾਲ ਨੇ ਘੜੀ ਵੱਲ ਦੇਖਿਆ ਤਾਂ ਟਾਈਮ ਕਾਫੀ ਹੋ ਚੁੱਕਿਆ ਸੀ। ਮੋਹਨ ਲਾਲ ਕਹਿਣ ਲੱਗੇ ਕਿ ਸੁਧਾ ਕਿੱਥੇ ਰਹਿ ਗਈ, ਕਿਤੇ ਬੱਸ ਹੀ ਨਾ ਚਲੀ ਜਾਵੇ। ਗੀਤਾ ਨੇ ਕਿਹਾ ਕਿ ਸੁਧਾ ਕਹਿ ਕੇ ਤਾਂ ਗਈ ਸੀ ਕਿ ਵਿਵੇਕ ਲਈ ਖਾਣਾ ਪੈਕ ਕਰਵਾ ਰਹੀ ਹੈ। ਉਹ ਦੋਨੋਂ ਜਾਣੇ ਉੱਠ ਕੇ ਕਾਊਂਟਰ ਵੱਲ ਚੱਲ ਪਏ। ਉੱਥੇ ਜਾ ਕੇ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਕਿਉਂਕਿ ਉੱਥੇ ਸੁਧਾ ਨਹੀਂ ਸੀ। ਉਹਨਾਂ ਦੇ ਮਨ ਵਿੱਚ ਡਰ ਪੈਦਾ ਹੋਇਆ। ਮੋਹਨ ਲਾਲ ਜੀ ਨੇ ਕਾਊਂਟਰ 'ਤੇ ਬੈਠੇ ਹੋਏ ਲੜਕੇ ਨੂੰ ਪੁੱਛਿਆ ਕਿ ਮੇਰੀ ਨੂੰਹ ਸੁਧਾ ਖਾਣਾ ਪੈਕ ਕਰਵਾਉਣ ਆਈ ਸੀ, ਉਹ ਕਿੱਥੇ ਹੈ? ਉਹ ਲੜਕਾ ਕਹਿਣ ਲੱਗਿਆ ਕਿ ਵੈਸੇ ਤਾਂ ਇੱਥੇ ਬਹੁਤ ਲੋਕ ਆਉਂਦੇ ਹਨ, ਪਰ ਸ਼ਾਇਦ ਜਿਸ ਮੈਡਮ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਕਾਫੀ ਟਾਈਮ ਪਹਿਲਾਂ ਖਾਣਾ ਪੈਕ ਕਰਵਾ ਕੇ ਤੇ ਬਿੱਲ ਦੇ ਕੇ ਚਲੇ ਗਏ ਹਨ।
ਮੋਹਨ ਲਾਲ ਜੀ ਆਪਣੀ ਪਤਨੀ ਗੀਤਾ ਨੂੰ ਕਹਿਣ ਲੱਗੇ ਕਿ ਗੀਤਾ, ਚੱਲ ਅਸੀਂ ਬੱਸ ਕੋਲ ਚੱਲਦੇ ਹਾਂ, ਸ਼ਾਇਦ ਸੁਧਾ ਬੱਸ ਵਿੱਚ ਹੋਵੇਗੀ। ਗੀਤਾ ਕਹਿਣ ਲੱਗੀ ਕਿ ਨਹੀਂ, ਉਹ ਸਾਨੂੰ ਇਕੱਲਿਆਂ ਛੱਡ ਕੇ ਨਹੀਂ ਜਾ ਸਕਦੀ। ਮੋਹਨ ਲਾਲ ਜੀ ਕਹਿਣ ਲੱਗੇ ਕਿ ਕਈ ਵਾਰ ਅਸੀਂ ਜੋ ਨਹੀਂ ਸੋਚਦੇ ਉਹ ਵੀ ਹੋ ਜਾਂਦਾ ਹੈ। ਜਦੋਂ ਉਹ ਹੋਟਲ ਤੋਂ ਬਾਹਰ ਆਏ ਤਾਂ ਉੱਥੇ ਕੋਈ ਬੱਸ ਨਹੀਂ ਸੀ। ਉਹਨਾਂ ਨੇ ਚਾਰੇ ਪਾਸੇ ਨਜ਼ਰ ਘੁਮਾਈ, ਪਰ ਦੂਰ-ਦੂਰ ਤੱਕ ਕੋਈ ਬੱਸ ਨਹੀਂ ਸੀ, ਕੁਝ ਕੁ ਗੱਡੀਆਂ ਹੀ ਖੜ੍ਹੀਆਂ ਸੀ। ਮੋਹਨ ਲਾਲ ਜੀ ਗੀਤਾ ਨੂੰ ਕਹਿਣ ਲੱਗੇ ਕਿ ਗੀਤਾ, ਬੱਸ ਤਾਂ ਚਲੀ ਗਈ। ਗੀਤਾ ਘਬਰਾਉਂਦੇ ਹੋਏ ਕਹਿਣ ਲੱਗੀ ਕਿ ਨਹੀਂ, ਅਜਿਹਾ ਨਹੀਂ ਹੋ ਸਕਦਾ, ਸਾਡੀ ਨੂੰਹ ਸਾਨੂੰ ਛੱਡ ਕੇ ਕਿਵੇਂ ਜਾ ਸਕਦੀ ਹੈ? ਗੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੋਹਨ ਲਾਲ ਜੀ ਨੇ ਗੀਤਾ ਨੂੰ ਇੱਕ ਬੈਂਚ ਉੱਪਰ ਬਿਠਾਇਆ ਅਤੇ ਖੁਦ ਕੁਝ ਸੋਚਣ ਲੱਗੇ। ਉਹ ਗੀਤਾ ਨੂੰ ਕਹਿਣ ਲੱਗੇ ਕਿ ਮੈਂ ਤੇਰੇ ਨਾਲ ਹਾਂ, ਘਬਰਾਉਣ ਦੀ ਕੋਈ ਲੋੜ ਨਹੀਂ, ਇੱਕ ਵਾਰੀ ਰਸਤਾ ਸਮਝ ਆਵੇ ਫੇਰ ਅਸੀਂ ਇੱਥੋਂ ਚੱਲ ਪਵਾਂਗੇ। ਮੋਹਨ ਲਾਲ ਜੀ ਫੇਰ ਉਸ ਰੈਸਟੋਰੈਂਟ ਦੇ ਅੰਦਰ ਗਏ ਤੇ ਕਾਊਂਟਰ ਵਾਲੇ ਲੜਕੇ ਨੂੰ ਕਹਿਣ ਲੱਗੇ ਕਿ ਸਾਡੀ ਬੱਸ ਚਲੀ ਗਈ ਹੈ, ਮੈਂ ਆਪਣੇ ਪੁੱਤਰ ਨੂੰ ਫੋਨ ਕਰਨਾ ਹੈ, ਕੀ ਤੁਸੀਂ ਮੈਨੂੰ ਫੋਨ ਕਰਵਾ ਸਕਦੇ ਹੋ? ਉਹ ਲੜਕਾ ਕਹਿਣ ਲੱਗਿਆ ਕਿ ਬੈਠੋ ਬਾਬਾ ਜੀ, ਮੈਂ ਤੁਹਾਡੀ ਗੱਲ ਤੁਹਾਡੇ ਪੁੱਤਰ ਨਾਲ ਕਰਵਾ ਦਿੰਦਾ ਹਾਂ। ਬਹੁਤ ਵਾਰ ਕੋਸ਼ਿਸ਼ ਕਰਨ 'ਤੇ ਵੀ ਵਿਵੇਕ ਦਾ ਫੋਨ ਨਾ ਲੱਗਿਆ। ਹੁਣ ਮੋਹਨ ਲਾਲ ਨੂੰ ਵੀ ਚਿੰਤਾ ਹੋਣ ਲੱਗੀ ਸੀ। ਉਸ ਰੈਸਟੋਰੈਂਟ ਵਿੱਚ ਬੈਠਾ ਇੱਕ ਟੈਕਸੀ ਡਰਾਈਵਰ ਖਾਣਾ ਖਾ ਰਿਹਾ ਸੀ। ਉਹ ਮੋਹਨ ਲਾਲ ਜੀ ਨੂੰ ਪੁੱਛਣ ਲੱਗਿਆ ਕਿ ਬਾਬਾ ਜੀ, ਤੁਸੀਂ ਕਿੱਥੇ ਜਾਣਾ ਹੈ? ਮੈਂ ਤੁਹਾਨੂੰ ਆਪਣੀ ਟੈਕਸੀ 'ਤੇ ਲੈ ਜਾਵਾਂਗਾ। ਮੋਹਨ ਲਾਲ ਜੀ ਕਹਿਣ ਲੱਗੇ ਕਿ ਅਸੀਂ ਜੈਪੁਰ ਜਾਣਾ ਹੈ। ਮੋਹਨ ਲਾਲ ਜੀ ਝਿਜਕਦੇ ਹੋਏ ਕਹਿਣ ਲੱਗੇ ਕਿ ਸਾਡੇ ਕੋਲ ਤਾਂ ਪੈਸੇ ਵੀ ਨਹੀਂ ਹਨ। ਉਹ ਟੈਕਸੀ ਡਰਾਈਵਰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਬਾਬਾ ਜੀ। ਉਸਨੇ ਖਾਣਾ ਖਾਧਾ ਤੇ ਉਹਨਾਂ ਨੂੰ ਆਪਣੀ ਟੈਕਸੀ ਵਿੱਚ ਬਿਠਾ ਕੇ ਉੱਥੋਂ ਚੱਲ ਪਿਆ। ਰਾਤ ਦੇ ਤਕਰੀਬਨ ਡੇਢ ਵਜੇ ਦਾ ਟਾਈਮ ਹੋ ਚੁੱਕਿਆ ਸੀ। ਟੈਕਸੀ ਆਪਣੀ ਰਫ਼ਤਾਰ ਚੱਲਣ ਲੱਗੀ। ਮੋਹਨ ਲਾਲ ਜੀ ਨੂੰ ਹਾਲੇ ਵੀ ਉਮੀਦ ਸੀ ਕਿ ਸਾਨੂੰ ਬੱਸ ਮਿਲ ਜਾਵੇਗੀ। ਉਧਰ ਵਿਵੇਕ ਨੂੰ ਜਦੋਂ ਜਾਗ ਆਈ ਤਾਂ ਉਸਨੇ ਦੇਖਿਆ ਕਿ ਉਸਦੇ ਮਾਤਾ-ਪਿਤਾ ਉੱਥੇ ਨਹੀਂ ਹਨ। ਉਸਨੇ ਆਪਣੀ ਪਤਨੀ ਨੂੰ ਪੁੱਛਿਆ, ਸੁਧਾ, ਮੰਮੀ-ਡੈਡੀ ਕਿੱਥੇ ਹਨ? ਸੁਧਾ ਕਹਿਣ ਲੱਗੀ ਕਿ ਉਹ ਪਿੱਛੇ ਬੈਠੇ ਹਨ। ਵਿਵੇਕ ਆਪਣੀ ਸੀਟ ਤੋਂ ਉੱਠਿਆ ਤੇ ਸਾਰੀ ਬੱਸ ਵਿੱਚ ਵੇਖਣ ਲੱਗਿਆ, ਪਰ ਉਸਦੇ ਮੰਮੀ-ਡੈਡੀ ਉੱਥੇ ਨਹੀਂ ਸੀ। ਉਸਨੇ ਚੌਂਕਦੇ ਹੋਏ ਆਪਣੀ ਪਤਨੀ ਨੂੰ ਦੁਬਾਰਾ ਫੇਰ ਪੁੱਛਿਆ ਕਿ ਮੰਮੀ-ਡੈਡੀ ਇਸ ਬੱਸ ਵਿੱਚ ਨਹੀਂ ਹਨ। ਸੁਧਾ ਕਹਿਣ ਲੱਗੀ ਕਿ ਕੀ ਕਹਿ ਰਹੇ ਹੋ? ਜਦੋਂ ਮੈਂ ਖਾਣਾ ਪੈਕ ਕਰਵਾ ਕੇ ਲਿਆ ਰਹੀ ਸੀ ਤਾਂ ਉਹ ਮੇਰੇ ਪਿੱਛੇ ਹੀ ਆ ਰਹੇ ਸੀ।
ਕਿਤੇ ਉਹ ਉੱਥੇ ਹੀ ਤਾਂ ਨਹੀਂ ਰਹਿ ਗਏ? ਵਿਵੇਕ ਨੇ ਕਿਹਾ, ਤੂੰ ਉਹਨਾਂ ਨੂੰ ਉੱਥੇ ਹੀ ਛੱਡ ਦਿੱਤਾ? ਤੂੰ ਇਹ ਦੇਖਣਾ ਜ਼ਰੂਰੀ ਨਹੀਂ ਸਮਝਿਆ ਕਿ ਉਹ ਬੱਸ ਵਿੱਚ ਚੜ੍ਹੇ ਹਨ ਜਾਂ ਨਹੀਂ? ਸੁਧਾ, ਤੂੰ ਅਜਿਹਾ ਕਿਵੇਂ ਕਰ ਸਕਦੀ ਹੈਂ? ਫਿਰ ਵਿਵੇਕ ਨੇ ਜਾ ਕੇ ਡਰਾਈਵਰ ਨੂੰ ਕਿਹਾ ਕਿ ਬੱਸ ਪਿੱਛੇ ਲੈ ਚੱਲੋ, ਮੇਰੇ ਮੰਮੀ-ਡੈਡੀ ਬੱਸ ਵਿੱਚ ਨਹੀਂ ਹਨ। ਡਰਾਈਵਰ ਕਹਿਣ ਲੱਗਿਆ ਕਿ ਹੁਣ ਤਾਂ ਬੱਸ ਬਹੁਤ ਦੂਰ ਆ ਗਈ ਹੈ, ਇੱਥੋਂ ਪਿੱਛੇ ਨਹੀਂ ਮੋੜ ਸਕਦੇ। ਇੰਨੀ ਰਾਤ ਗਏ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ। ਸਵੇਰ ਹੋਣ ਤੋਂ ਪਹਿਲਾਂ ਤੁਹਾਨੂੰ ਵੀ ਕੋਈ ਟੈਕਸੀ ਜਾਂ ਗੱਡੀ ਨਹੀਂ ਮਿਲ ਸਕਦੀ, ਜੋ ਤੁਹਾਨੂੰ ਤੁਹਾਡੇ ਮਾਤਾ-ਪਿਤਾ ਕੋਲ ਲੈ ਜਾਵੇ। ਵਿਵੇਕ ਕਹਿਣ ਲੱਗਿਆ, ਪਤਾ ਨਹੀਂ ਮੇਰੇ ਮੰਮੀ-ਡੈਡੀ ਕਿਸ ਹਾਲ ਵਿੱਚ ਹੋਣਗੇ। ਸੁਧਾ ਚਿਹਰੇ ਉੱਪਰ ਉਦਾਸੀ ਲੈ ਕੇ ਬੈਠੀ ਸੀ, ਪਰ ਮਨ ਹੀ ਮਨ ਸੋਚਦੀ ਸੀ ਕਿ ਜੋ ਮੈਂ ਚਾਹੁੰਦੀ ਸੀ ਉਹੀ ਹੋਇਆ। ਹੁਣ ਉਹ ਦੋਨੇ ਬੁੱਢਾ-ਬੁੱਢੀ ਮੇਰੇ ਰਸਤੇ ਵਿੱਚੋਂ ਹਟ ਗਏ ਹਨ। ਹੁਣ ਸ਼ਾਇਦ ਉਹ ਕਦੇ ਵਾਪਸ ਨਹੀਂ ਆਉਣਗੇ। ਵਿਵੇਕ ਬਹੁਤ ਬੇਚੈਨ ਸੀ। ਉਹ ਵਾਰ-ਵਾਰ ਬੱਸ ਵਿੱਚ ਬੈਠੀਆਂ ਸਵਾਰੀਆਂ ਵੱਲ ਵੇਖ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਕਾਸ਼ ਕੋਈ ਚਮਤਕਾਰ ਹੋ ਜਾਵੇ ਤੇ ਮੈਨੂੰ ਮੇਰੇ ਮੰਮੀ-ਡੈਡੀ ਬੱਸ ਵਿੱਚ ਬੈਠੇ ਦਿਸ ਜਾਣ। ਇਸ ਤਰ੍ਹਾਂ ਕਰਦੇ ਕਰਾਉਂਦੇ ਸਵੇਰ ਦਾ ਸਮਾਂ ਹੋਣ ਲੱਗਿਆ। ਅੱਗੇ ਛੋਟਾ ਜਿਹਾ ਢਾਬਾ ਸੀ। ਬੱਸ ਡਰਾਈਵਰ ਨੇ ਵਿਵੇਕ ਨੂੰ ਕਿਹਾ, ਤੁਸੀਂ ਇੱਥੇ ਉਤਰ ਜਾਓ, ਸ਼ਾਇਦ ਇੱਥੋਂ ਤੁਹਾਨੂੰ ਕੋਈ ਟੈਕਸੀ ਮਿਲ ਜਾਵੇ। ਵਿਵੇਕ ਬੱਸ ਵਿੱਚੋਂ ਉਤਰ ਗਿਆ। ਸੁਧਾ ਨੇ ਪਿੱਛੋਂ ਆਵਾਜ਼ ਦਿੱਤੀ ਕਿ ਰੁਕੋ, ਮੈਂ ਵੀ ਆ ਰਹੀ ਹਾਂ। ਵਿਵੇਕ ਨੇ ਕਿਹਾ, ਨਹੀਂ, ਤੇਰੀ ਲਾਪਰਵਾਹੀ ਨਾਲ ਹੀ ਮੰਮੀ-ਡੈਡੀ ਬੱਸ ਵਿੱਚ ਨਹੀਂ ਹਨ। ਸੁਧਾ ਕਹਿਣ ਲੱਗੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ, ਮੰਮੀ-ਡੈਡੀ ਲਈ ਮੈਂ ਵੀ ਪਰੇਸ਼ਾਨ ਹਾਂ। ਉਹ ਬੱਸ ਵਿੱਚੋਂ ਉਤਰ ਕੇ ਉੱਥੇ ਖੜ੍ਹ ਗਏ। ਵਿਵੇਕ ਨੇ ਹਰ ਪਾਸੇ ਵੇਖਿਆ, ਪਰ ਉਸਨੂੰ ਕੋਈ ਵੀ ਟੈਕਸੀ ਨਜ਼ਰ ਨਾ ਆਈ। ਕਾਫ਼ੀ ਟਾਈਮ ਬਾਅਦ ਇੱਕ ਪਿੱਕਅੱਪ ਆਉਂਦਾ ਦਿਖਾਈ ਦਿੱਤਾ ਤਾਂ ਵਿਵੇਕ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ। ਟੈਂਪੂ ਦਾ ਡਰਾਈਵਰ ਨੇ ਟੈਂਪੂ ਰੋਕਿਆ ਤੇ ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੇ ਜਾਣਾ ਹੈ? ਵਿਵੇਕ ਨੇ ਦੱਸਿਆ ਕਿ ਮੇਰੇ ਮਾਤਾ-ਪਿਤਾ ਰੈਸਟੋਰੈਂਟ ਵਿੱਚ ਰਹਿ ਗਏ ਹਨ, ਮੈਂ ਉਹਨਾਂ ਨੂੰ ਲੈਣ ਜਾ ਰਿਹਾ ਹਾਂ। ਟੈਂਪੂ ਡਰਾਈਵਰ ਨੇ ਵਿਵੇਕ ਤੇ ਸੁਧਾ ਨੂੰ ਆਪਣੇ ਟੈਂਪੂ ਵਿੱਚ ਬਿਠਾ ਲਿਆ। ਵਿਵੇਕ ਮਨ ਹੀ ਮਨ ਪ੍ਰਾਰਥਨਾ ਕਰ ਰਿਹਾ ਸੀ ਕਿ ਮੇਰੇ ਮਾਤਾ-ਪਿਤਾ ਠੀਕ ਹੋਣ ਅਤੇ ਉਹ ਮੈਨੂੰ ਮਿਲ ਜਾਣ। ਉਧਰ ਟੈਕਸੀ ਡਰਾਈਵਰ ਨੇ ਗੀਤਾ ਤੇ ਮੋਹਨ ਲਾਲ ਜੀ ਨੂੰ ਬੱਸ ਸਟੈਂਡ 'ਤੇ ਲਿਜਾ ਕੇ ਉਹਨਾਂ ਨੂੰ ਜੈਪੁਰ ਜਾਣ ਵਾਲੀ ਬੱਸ ਦੇ ਸਟੈਂਡ 'ਤੇ ਲੱਗੇ ਬੈਂਚ 'ਤੇ ਬਿਠਾ ਦਿੱਤਾ ਸੀ ਤੇ ਪੈਸੇ ਵੀ ਦੇ ਦਿੱਤੇ ਸੀ। ਬੱਸ ਆਉਣ ਵਿੱਚ ਹਾਲੇ ਟਾਈਮ ਸੀ, ਇਸ ਲਈ ਮੋਹਨ ਲਾਲ ਜੀ ਉਸ ਡਰਾਈਵਰ ਨੂੰ ਕਹਿਣ ਲੱਗੇ ਕਿ ਪੁੱਤਰ, ਅਸੀਂ ਇੱਥੋਂ ਖੁਦ ਹੀ ਬੱਸ 'ਤੇ ਚੜ੍ਹ ਜਾਵਾਂਗੇ, ਤੂੰ ਜਾ ਸਕਦਾ ਹੈਂ। ਵਿਵੇਕ ਉਸ ਰੈਸਟੋਰੈਂਟ ਵਿੱਚ ਪਹੁੰਚਿਆ ਤੇ ਕਾਊਂਟਰ 'ਤੇ ਜਾ ਕੇ ਪੁੱਛਣ ਲੱਗਿਆ ਕਿ ਮੇਰੇ ਮਾਤਾ-ਪਿਤਾ ਇਸ ਰੈਸਟੋਰੈਂਟ ਵਿੱਚ ਰਹਿ ਗਏ ਸੀ। ਉਹੀ ਟੈਕਸੀ ਡਰਾਈਵਰ ਉੱਥੇ ਦੁਬਾਰਾ ਆਇਆ। ਕਾਊਂਟਰ ਵਾਲੇ ਮੁੰਡੇ ਨੇ ਵਿਵੇਕ ਨੂੰ ਉਸ ਡਰਾਈਵਰ ਬਾਰੇ ਦੱਸਿਆ। ਵਿਵੇਕ ਨੇ ਉਸ ਡਰਾਈਵਰ ਨੂੰ ਪੁੱਛਿਆ ਕਿ ਮੇਰੇ ਮਾਤਾ-ਪਿਤਾ ਕਿੱਥੇ ਹਨ, ਤਾਂ ਉਹ ਡਰਾਈਵਰ ਕਹਿਣ ਲੱਗਿਆ ਕਿ ਉਹਨਾਂ ਨੂੰ ਮੈਂ ਬੱਸ ਸਟੈਂਡ ਛੱਡ ਆਇਆ ਹਾਂ। ਬੱਸ ਆਉਣ ਵਿੱਚ ਹਾਲੇ ਟਾਈਮ ਸੀ, ਹੋ ਸਕਦਾ ਹੈ ਉਹ ਤੁਹਾਨੂੰ ਉੱਥੇ ਹੀ ਮਿਲ ਜਾਣ। ਉਧਰ ਮੋਹਨ ਲਾਲ ਜੀ ਬੱਸ ਦੇਖਣ ਲਈ ਉਸ ਬੈਂਚ ਉੱਪਰੋਂ ਉੱਠ ਕੇ ਚਲੇ ਗਏ। ਉਹ ਬੱਸ ਸਟੈਂਡ ਵਿੱਚੋਂ ਬਾਹਰ ਸੜਕ 'ਤੇ ਆ ਕੇ ਦੇਖਣ ਲੱਗੇ। ਇੱਕ ਤੇਜ਼ ਰਫ਼ਤਾਰ ਗੱਡੀ ਨੇ ਮੋਹਨ ਲਾਲ ਜੀ ਨੂੰ ਟੱਕਰ ਮਾਰੀ ਤੇ ਉਹ ਉੱਥੇ ਹੀ ਡਿੱਗ ਪਏ। ਗੱਡੀ ਵਾਲਾ ਗੱਡੀ ਨੂੰ ਬਿਨਾਂ ਰੋਕੇ ਹੀ ਅੱਗੇ ਚਲਾ ਗਿਆ। ਸ਼ਾਇਦ ਉਸ ਦੀ ਸ਼ਰਾਬ ਪੀਤੀ ਹੋਈ ਸੀ। ਮੋਹਨ ਲਾਲ ਜੀ ਉੱਥੇ ਡਿੱਗੇ ਪਏ ਸੀ। ਥੋੜ੍ਹੀ ਦੇਰ ਬਾਅਦ ਉੱਥੋਂ ਦੀ ਇੱਕ ਹੋਰ ਗੱਡੀ ਆਈ। ਉਸ ਗੱਡੀ ਵਿੱਚ ਇੱਕ ਨੌਜਵਾਨ ਜਾ ਰਿਹਾ ਸੀ, ਜੋ ਕਿ ਇੱਕ ਡਾਕਟਰ ਸੀ। ਜਦੋਂ ਉਸ ਦੀਆਂ ਲਾਈਟਾਂ ਮੋਹਨ ਲਾਲ ਜੀ 'ਤੇ ਪਈਆਂ ਤਾਂ ਉਸ ਨੇ ਦੇਖਿਆ ਕਿ ਇਹਨਾਂ ਨੂੰ ਸ਼ਾਇਦ ਕਿਸੇ ਚੀਜ਼ ਨੇ ਟੱਕਰ ਮਾਰੀ ਹੈ। ਉਸ ਨੇ ਆਪਣੀ ਗੱਡੀ ਰੋਕੀ ਤੇ ਮੋਹਨ ਲਾਲ ਜੀ ਨੂੰ ਗੱਡੀ ਦੀ ਪਿਛਲੀ ਸੀਟ 'ਤੇ ਲਿਟਾ ਦਿੱਤਾ। ਗੀਤਾ ਜੀ ਇਸ ਗੱਲ ਤੋਂ ਬਿਲਕੁਲ ਬੇਖ਼ਬਰ ਸੀ। ਉਹ ਥੋੜ੍ਹੀ ਦੇਰ ਬਾਅਦ ਉੱਠ ਕੇ ਵੇਖਦੀ ਕਿ ਮੋਹਨ ਲਾਲ ਜੀ ਹਾਲੇ ਤੱਕ ਕਿਉਂ ਨਹੀਂ ਆਏ। ਉਹ ਆਪਣੇ ਪਤੀ ਨੂੰ ਆਵਾਜ਼ਾਂ ਮਾਰਨ ਲੱਗੀ, ਕਿੱਥੇ ਹੋ ਤੁਸੀਂ? ਹੁਣ ਉਸ ਦੀ ਬੇਚੈਨੀ ਡਰ ਵਿੱਚ ਬਦਲਣ ਲੱਗੀ ਸੀ। ਉਹ ਵਾਰ-ਵਾਰ ਆਪਣੇ ਪਤੀ ਨੂੰ ਆਵਾਜ਼ਾਂ ਮਾਰ ਰਹੀ ਸੀ। ਗੀਤਾ ਦੀ ਆਵਾਜ਼ ਸੁਣ ਕੇ ਉੱਥੇ ਇੱਕ ਆਦਮੀ ਆਇਆ ਤੇ ਪੁੱਛਣ ਲੱਗਿਆ ਕਿ ਕੀ ਗੱਲ ਹੈ ਮਾਤਾ ਜੀ, ਤੁਸੀਂ ਕਿਸ ਨੂੰ ਆਵਾਜ਼ਾਂ ਮਾਰ ਰਹੇ ਹੋ? ਗੀਤਾ ਨੇ ਦੱਸਿਆ ਕਿ ਮੇਰੇ ਪਤੀ ਮੋਹਨ ਲਾਲ ਜੀ ਬੱਸ ਵੇਖਣ ਲਈ ਸੜਕ 'ਤੇ ਚਲੇ ਗਏ ਸੀ। ਗੀਤਾ ਨੇ ਉਸ ਆਦਮੀ ਦੀ ਮਦਦ ਨਾਲ ਸਾਰੇ ਪਾਸੇ ਵੇਖਿਆ, ਪਰ ਮੋਹਨ ਲਾਲ ਜੀ ਕਿਤੇ ਨਾ ਮਿਲੇ। ਮੋਹਨ ਲਾਲ ਜੀ ਤਾਂ ਬੇਹੋਸ਼ ਹੋਏ ਪਏ ਸੀ, ਡਾਕਟਰ ਉਹਨਾਂ ਦਾ ਇਲਾਜ ਕਰ ਰਿਹਾ ਸੀ। ਜਦੋਂ ਮੋਹਨ ਲਾਲ ਜੀ ਨਾ ਮਿਲੇ ਤਾਂ ਉਹ ਆਦਮੀ ਗੀਤਾ ਨੂੰ ਪੁਲਿਸ ਥਾਣੇ ਲੈ ਗਿਆ। ਜਦੋਂ ਵਿਵੇਕ ਬੱਸ ਸਟੈਂਡ ਪਹੁੰਚਿਆ ਤਾਂ ਉੱਥੇ ਉਸਦੇ ਮਾਤਾ-ਪਿਤਾ ਨਹੀਂ ਸਨ। ਉਹਨਾਂ ਨੂੰ ਲੱਭਣ ਤੋਂ ਬਾਅਦ ਵਿਵੇਕ ਜੈਪੁਰ ਜਾਣ ਵਾਲੀ ਬੱਸ ਦੀ ਉਡੀਕ ਕਰਨ ਲੱਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਮੰਮੀ-ਡੈਡੀ ਜੈਪੁਰ ਜਾਣ ਲਈ ਨਿਕਲ ਗਏ ਹੋਣਗੇ। ਮੋਹਨ ਲਾਲ ਜੀ ਨੂੰ ਜਦੋਂ ਹੋਸ਼ ਆਇਆ ਤਾਂ ਉਹ ਆਪਣੀ ਯਾਦਦਾਸ਼ਤ ਖੋ ਚੁੱਕੇ ਸੀ। ਉਹਨਾਂ ਨੂੰ ਕੁਝ ਵੀ ਯਾਦ ਨਹੀਂ ਸੀ ਆ ਰਿਹਾ, ਇੱਥੋਂ ਤੱਕ ਕਿ ਉਹ ਆਪਣਾ ਨਾਮ ਵੀ ਭੁੱਲ ਚੁੱਕੇ ਸੀ। ਗੀਤਾ ਪੁਲਿਸ ਸਟੇਸ਼ਨ ਵਿੱਚ ਬੈਠੀ ਸੀ। ਜਦੋਂ ਸਵੇਰੇ ਇੰਸਪੈਕਟਰ ਆਇਆ ਤਾਂ ਉਸ ਨੇ ਗੀਤਾ ਨੂੰ ਪੁੱਛਿਆ ਕਿ ਮਾਤਾ ਜੀ, ਤੁਸੀਂ ਕੌਣ ਹੋ ਤੇ ਇੱਥੇ ਕਿਵੇਂ ਆਏ? ਗੀਤਾ ਨੇ ਦੱਸਿਆ ਕਿ ਮੈਨੂੰ ਇੱਥੇ ਇੱਕ ਆਦਮੀ ਨੇ ਛੱਡਿਆ ਹੈ। ਰਾਤ।
ਮੇਰੇ ਪਤੀ ਬੱਸ ਵੇਖਣ ਲਈ ਬੱਸ ਸਟੈਂਡ ਵਿੱਚੋਂ ਬਾਹਰ ਚਲੇ ਗਏ ਤੇ ਉਹ ਮੁੜ ਕੇ ਵਾਪਸ ਨਹੀਂ ਆਏ। ਉਸ ਨੇ ਆਪਣੇ ਪੁੱਤਰ ਦਾ ਨਾਮ ਵਿਵੇਕ ਦੱਸਿਆ ਤੇ ਇਹ ਵੀ ਦੱਸਿਆ ਕਿ ਅਸੀਂ ਜੈਪੁਰ ਦੇ ਰਹਿਣ ਵਾਲੇ ਹਾਂ। ਗੀਤਾ ਨੂੰ ਆਪਣੇ ਪੁੱਤਰ ਦਾ ਮੋਬਾਈਲ ਨੰਬਰ ਜਾਂ ਘਰ ਦਾ ਪਤਾ ਕੁਝ ਯਾਦ ਨਹੀਂ ਸੀ। ਗੀਤਾ ਵਾਰ-ਵਾਰ ਕਹਿ ਰਹੀ ਸੀ ਕਿ ਮੇਰੇ ਪਤੀ ਮੈਨੂੰ ਲੈਣ ਆਉਣਗੇ, ਮੇਰਾ ਬੇਟਾ ਸਾਨੂੰ ਲੱਭ ਰਿਹਾ ਹੋਵੇਗਾ। ਕਈ ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਵਿਵੇਕ ਤੇ ਸੁਧਾ ਘਰ ਪਹੁੰਚੇ। ਵਿਵੇਕ ਨੂੰ ਲੱਗ ਰਿਹਾ ਸੀ ਕਿ ਮੰਮੀ-ਡੈਡੀ ਘਰ ਪਹੁੰਚ ਗਏ ਹੋਣਗੇ, ਪਰ ਜਦੋਂ ਘਰ ਪਹੁੰਚਿਆ ਤਾਂ ਉੱਥੇ ਤਾਲਾ ਲੱਗਿਆ ਹੋਇਆ ਸੀ। ਸੁਧਾ ਨੇ ਦਰਵਾਜ਼ਾ ਖੋਲ੍ਹਿਆ ਤੇ ਘਰ ਦੇ ਅੰਦਰ ਚਲੀ ਗਈ। ਵਿਵੇਕ ਬਹੁਤ ਪਰੇਸ਼ਾਨ ਸੀ। ਉਸ ਨੇ ਆਪਣਾ ਬੈਗ ਰੱਖਿਆ ਤੇ ਘਰੋਂ ਬਾਹਰ ਤੁਰ ਗਿਆ। ਸੁਧਾ ਆਪਣੇ ਕਮਰੇ ਵਿੱਚ ਗਈ ਤੇ ਬੈੱਡ 'ਤੇ ਬੈਠਦੀ ਹੋਈ ਸੋਚਣ ਲੱਗੀ ਕਿ ਹੁਣ ਇਹ ਘਰ ਮੇਰਾ ਹੈ, ਸਿਰਫ਼ ਮੇਰਾ। ਹੁਣ ਮੈਂ ਜੋ ਚਾਹਾਂ ਉਹ ਕਰ ਸਕਦੀ ਹਾਂ। ਉਧਰ ਗੀਤਾ ਚੰਗੀ ਤਰ੍ਹਾਂ ਕੁਝ ਦੱਸ ਨਹੀਂ ਰਹੀ ਸੀ। ਪੁਲਿਸ ਇੰਸਪੈਕਟਰ ਨੇ ਗੀਤਾ ਨੂੰ ਕਿਹਾ ਕਿ ਮਾਤਾ ਜੀ, ਜਿੰਨੀ ਦੇਰ ਤੁਹਾਨੂੰ ਤੁਹਾਡੇ ਘਰਦੇ ਲੈਣ ਵਾਪਸ ਨਹੀਂ ਆਉਂਦੇ, ਓਨੀ ਦੇਰ ਤੁਹਾਨੂੰ ਅਸੀਂ ਬਿਰਧ ਆਸ਼ਰਮ ਵਿੱਚ ਛੱਡ ਦਿੰਦੇ ਹਾਂ। ਜਦੋਂ ਵੀ ਕੋਈ ਤੁਹਾਨੂੰ ਲੈਣ ਆਵੇਗਾ ਤਾਂ ਅਸੀਂ ਉਸ ਨੂੰ ਤੁਹਾਡੇ ਕੋਲ ਲੈ ਆਵਾਂਗੇ। ਪੁਲਿਸ ਇੰਸਪੈਕਟਰ ਨੇ ਬਿਰਧ ਆਸ਼ਰਮ ਜਾ ਕੇ ਗੀਤਾ ਜੀ ਨੂੰ ਉੱਥੇ ਛੱਡ ਦਿੱਤਾ। ਉੱਥੇ ਗੀਤਾ ਵਰਗੀਆਂ ਬਹੁਤ ਸਾਰੀਆਂ ਔਰਤਾਂ ਸੀ, ਜਿਨ੍ਹਾਂ ਨੇ ਉਸ ਨੂੰ ਸਹਾਰਾ ਦਿੱਤਾ। ਗੀਤਾ ਕਮਰੇ ਵਿੱਚ ਬੈਠੀ ਪਿਛਲੀਆਂ ਯਾਦਾਂ ਵਿੱਚ ਖੋ ਗਈ। ਉਸ ਨੂੰ ਉਹ ਪਲ ਯਾਦ ਆਏ ਜਦੋਂ ਵਿਵੇਕ ਨੇ ਉਹਨਾਂ ਨੂੰ ਕਿਹਾ ਸੀ ਕਿ ਮੰਮੀ-ਡੈਡੀ, ਤੁਸੀਂ ਜਲਦੀ-ਜਲਦੀ ਤਿਆਰੀ ਕਰੋ ਯਾਤਰਾ 'ਤੇ ਜਾਣ ਲਈ। ਉਸ ਨੂੰ ਬਸ ਇੱਕ ਹੀ ਉਮੀਦ ਸੀ ਕਿ ਮੇਰਾ ਪੁੱਤਰ ਮੈਨੂੰ ਲੈਣ ਜ਼ਰੂਰ ਆਵੇਗਾ। ਉਹ ਹਰ ਵੇਲੇ ਆਪਣੇ ਪੁੱਤਰ ਅਤੇ ਪਤੀ ਬਾਰੇ ਸੋਚਦੀ ਰਹਿੰਦੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਗੀਤਾ ਜੀ ਨੂੰ ਬਿਰਧ ਆਸ਼ਰਮ ਰਹਿੰਦੀ ਨੂੰ ਕਰੀਬ ਇੱਕ ਸਾਲ ਹੋ ਚੁੱਕਿਆ ਸੀ, ਪਰ ਉਸ ਦੇ ਅੰਦਰ ਹਾਲੇ ਵੀ ਇੱਕ ਉਡੀਕ ਜ਼ਿੰਦਾ ਸੀ। ਉਧਰ ਮੋਹਨ ਲਾਲ ਜੀ ਹੁਣ ਉਸ ਡਾਕਟਰ ਦੇ ਘਰ ਵਿੱਚ ਰਹਿ ਰਹੇ ਸੀ। ਮੋਹਨ ਲਾਲ ਜੀ ਨੂੰ ਗੀਤਾ ਤੋਂ ਇਲਾਵਾ ਹੋਰ ਕੁਝ ਵੀ ਯਾਦ ਨਹੀਂ ਸੀ। ਡਾਕਟਰ ਮੋਹਨ ਲਾਲ ਜੀ ਦਾ ਧਿਆਨ ਆਪਣੇ ਪਿਤਾ ਵਾਂਗ ਰੱਖਦਾ ਸੀ। ਵਿਵੇਕ ਵੀ ਹਰ ਸੰਭਵ ਕੋਸ਼ਿਸ਼ ਕਰ ਰਿਹਾ ਸੀ ਕਿ ਉਸ ਦੇ ਮਾਤਾ-ਪਿਤਾ ਉਸ ਨੂੰ ਮਿਲ ਜਾਣ। ਉਹ ਆਪਣੇ ਮਾਤਾ-ਪਿਤਾ ਦੀ ਤਸਵੀਰ ਨੂੰ ਹਰ ਵੇਲੇ ਆਪਣੇ ਨਾਲ ਰੱਖਦਾ। ਵਿਵੇਕ ਨੇ ਅਖ਼ਬਾਰ ਵਿੱਚ ਖ਼ਬਰ ਲਵਾਈ ਤੇ ਪੁਲਿਸ ਸਟੇਸ਼ਨ ਵਿੱਚ ਵੀ ਰਿਪੋਰਟ ਲਿਖਾਈ, ਪਰ ਉਸ ਦੇ ਮਾਤਾ-ਪਿਤਾ ਦਾ ਕਿਤੋਂ ਵੀ ਕੋਈ ਪਤਾ ਨਾ ਲੱਗਾ। ਭੀੜ-ਭਾੜ ਭਰੀ ਇਸ ਦੁਨੀਆ ਵਿੱਚ ਵਿਵੇਕ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਸੀ। ਇੱਕ ਦਿਨ ਉਹ ਡਾਕਟਰ ਜਿਸ ਨੇ ਮੋਹਨ ਲਾਲ ਜੀ ਨੂੰ ਆਪਣੇ ਘਰ ਰੱਖਿਆ ਹੋਇਆ ਸੀ, ਉਹ ਆਪਣੀ ਪਤਨੀ ਅਤੇ ਮੋਹਨ ਲਾਲ ਜੀ ਨੂੰ ਨਾਲ ਲੈ ਕੇ ਇੱਕ ਦਿਨ ਬਿਰਧ ਆਸ਼ਰਮ ਵਿੱਚ ਦਾਨ ਕਰਨ ਲਈ ਗਿਆ।
ਜਦੋਂ ਉਹ ਉੱਥੇ ਪਹੁੰਚੇ ਤਾਂ ਗੀਤਾ ਵੀ ਉੱਥੇ ਬਾਹਰ ਗਾਰਡਨ ਵਿੱਚ ਬੈਠੀ ਸੀ। ਗੀਤਾ ਨੇ ਵੇਖਿਆ ਇੱਕ ਵੱਡੀ ਗੱਡੀ ਉੱਥੇ ਆ ਕੇ ਰੁਕੀ ਹੈ। ਉਸ ਵਿੱਚੋਂ ਡਾਕਟਰ ਨੇ ਮੋਹਨ ਲਾਲ ਜੀ ਨੂੰ ਉਤਾਰਿਆ ਤਾਂ ਗੀਤਾ ਵੇਖ ਕੇ ਹੈਰਾਨ ਰਹਿ ਗਈ ਤੇ ਉਹਨਾਂ ਦੇ ਵੱਲ ਵਧਦੀ ਹੋਈ ਕਹਿਣ ਲੱਗੀ, ਤੁਸੀਂ ਆ ਗਏ, ਕਿੱਥੇ ਚਲੇ ਗਏ ਸੀ ਮੈਨੂੰ ਛੱਡ ਕੇ? ਮੋਹਨ ਲਾਲ ਜੀ ਵੀ ਗੀਤਾ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਉਹ ਡਾਕਟਰ ਵੀ ਪਰਮਾਤਮਾ ਦਾ ਧੰਨਵਾਦ ਕਰਦੇ ਹੋਏ ਕਹਿਣ ਲੱਗਿਆ ਕਿ ਸ਼ੁਕਰ ਹੈ ਇਹਨਾਂ ਨੂੰ ਮਿਲਾ ਦਿੱਤਾ। ਉੱਥੇ ਦਾਨ ਕਰਨ ਤੋਂ ਬਾਅਦ ਉਹ ਡਾਕਟਰ ਮੋਹਨ ਲਾਲ ਦੇ ਨਾਲ-ਨਾਲ ਗੀਤਾ ਨੂੰ ਵੀ ਆਪਣੇ ਘਰ ਲੈ ਗਿਆ। ਘਰ ਪਹੁੰਚ ਕੇ ਡਾਕਟਰ ਦੀ ਪਤਨੀ ਨੇ ਉਹਨਾਂ ਨੂੰ ਚਾਹ ਨਾਸ਼ਤਾ ਦਿੱਤਾ। ਚਾਹ ਨਾਸ਼ਤਾ ਕਰਨ ਤੋਂ ਬਾਅਦ ਡਾਕਟਰ ਦੀ ਪਤਨੀ ਉਹਨਾਂ ਦੋਵਾਂ ਨਾਲ ਗੱਲਾਂ ਕਰਨ ਲੱਗੀ। ਉਹ ਮੋਹਨ ਲਾਲ ਜੀ ਨੂੰ ਪੁੱਛਣ ਲੱਗੀ ਕਿ ਬਾਬਾ ਜੀ, ਤੁਹਾਨੂੰ ਕੁਝ ਯਾਦ ਆਇਆ? ਮੋਹਨ ਲਾਲ ਜੀ ਕਹਿਣ ਲੱਗੇ, ਹਾਂ ਬੇਟੀ, ਮੈਨੂੰ ਥੋੜ੍ਹਾ ਜਿਹਾ ਯਾਦ ਆ ਰਿਹਾ ਹੈ ਕਿ ਮੈਂ ਉਸ ਦਿਨ ਗੀਤਾ ਨੂੰ ਬੱਸ ਸਟੈਂਡ ਵਿੱਚ ਬੈਂਚ ਉੱਪਰ ਬਿਠਾ ਕੇ ਬਾਹਰ ਸੜਕ 'ਤੇ ਬੱਸ ਦੇਖਣ ਲਈ ਆਇਆ ਸੀ। ਇੱਕ ਤੇਜ਼ ਰਫ਼ਤਾਰ ਗੱਡੀ ਨੇ ਮੈਨੂੰ ਟੱਕਰ ਮਾਰੀ ਤੇ ਮੈਂ ਉੱਥੇ ਹੀ ਡਿੱਗ ਪਿਆ। ਫਿਰ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਤੁਹਾਡੇ ਘਰ ਸੀ। ਮੇਰੀ ਯਾਦਾਸ਼ਤ ਜਾ ਚੁੱਕੀ ਸੀ, ਪਰ ਮੈਨੂੰ ਸਿਰਫ ਗੀਤਾ ਨਾਮ ਹੀ ਯਾਦ ਸੀ। ਤੁਸੀਂ ਦੋਵਾਂ ਨੇ ਮੇਰੀ ਬਹੁਤ ਸੇਵਾ ਕੀਤੀ, ਪਰ ਸਾਡਾ ਪੁੱਤਰ ਸਾਨੂੰ ਲੱਭ ਰਿਹਾ ਹੋਵੇਗਾ, ਇਸ ਲਈ ਅਸੀਂ ਇੱਥੋਂ ਜਾਣਾ ਚਾਹੁੰਦੇ ਹਾਂ। ਪਤਾ ਨਹੀਂ ਉਹ ਕਿਸ ਹਾਲ ਵਿੱਚ ਹੋਵੇਗਾ। ਉਹ ਡਾਕਟਰ ਕਹਿਣ ਲੱਗਿਆ ਕਿ ਠੀਕ ਹੈ ਬਾਬਾ ਜੀ, ਜੇਕਰ ਤੁਸੀਂ ਆਪਣੇ ਘਰ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਛੱਡ ਆਉਂਦਾ ਹਾਂ। ਮੋਹਨ ਲਾਲ ਜੀ ਕਹਿਣ ਲੱਗੇ ਕਿ ਪੁੱਤਰ, ਤੂੰ ਸਾਨੂੰ ਜੈਪੁਰ ਵਾਲੀ ਬੱਸ ਵਿੱਚ ਬਿਠਾ ਦੇ, ਅਸੀਂ ਖੁਦ ਚਲੇ ਜਾਵਾਂਗੇ। ਤੂੰ ਸਾਡੇ ਲਈ ਪਹਿਲਾਂ ਹੀ ਬਹੁਤ ਕੁਝ ਕਰ ਚੁੱਕਿਆ ਹੈ। ਇਸ ਤਰ੍ਹਾਂ ਉਸ ਡਾਕਟਰ ਨੇ ਗੀਤਾ ਤੇ ਮੋਹਨ ਲਾਲ ਜੀ ਨੂੰ ਬੱਸ ਵਿੱਚ ਬਿਠਾਇਆ, ਉਹਨਾਂ ਦੀ ਟਿਕਟ ਉਹਨਾਂ ਨੂੰ ਦਿੱਤੀ ਤੇ ਅਸ਼ੀਰਵਾਦ ਲੈਂਦਾ ਹੋਇਆ ਉੱਥੋਂ ਚਲਾ ਗਿਆ। ਜਦੋਂ ਗੀਤਾ ਤੇ ਮੋਹਨ ਲਾਲ ਨੇ ਜਾ ਕੇ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਵਿਵੇਕ ਨੇ ਦਰਵਾਜ਼ਾ ਖੋਲ੍ਹਿਆ। ਉਹ ਆਪਣੇ ਮਾਤਾ-ਪਿਤਾ ਨੂੰ ਸਾਹਮਣੇ ਵੇਖ ਕੇ ਇੱਕਦਮ ਹੈਰਾਨ ਰਹਿ ਗਿਆ। ਉਹ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਅੱਖਾਂ ਵਿੱਚ ਹੰਝੂ ਵੀ ਆ ਗਏ। ਵਿਵੇਕ ਕਹਿਣ ਲੱਗਿਆ ਕਿ ਮੰਮੀ ਡੈਡੀ, ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਨੂੰ ਬਹੁਤ ਲੱਭਿਆ। ਤੁਸੀਂ ਇੱਕ ਸਾਲ ਤੋਂ ਘਰ ਕਿਉਂ ਨਹੀਂ ਆਏ? ਗੀਤਾ ਤੇ ਮੋਹਨ ਲਾਲ ਨੇ ਆਪਣੇ ਪੁੱਤਰ ਨੂੰ ਉਠਾਇਆ ਤੇ ਆਪਣੇ ਗਲ ਨਾਲ ਲਾ ਲਿਆ। ਫਿਰ ਸੁਧਾ ਵੀ ਭੱਜਦੀ ਹੋਈ ਆਈ ਅਤੇ ਕਹਿਣ ਲੱਗੀ ਕਿ ਮੰਮੀ ਜੀ, ਡੈਡੀ ਜੀ, ਤੁਸੀਂ ਆ ਗਏ। ਪਰ ਜਦੋਂ ਉਹ ਅਸ਼ੀਰਵਾਦ ਲੈਣ ਲਈ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਮੋਹਨ ਲਾਲ ਜੀ ਨੇ ਆਪਣੇ ਪੈਰ ਪਿੱਛੇ ਖਿੱਚ ਲਏ ਤੇ ਕਹਿਣ ਲੱਗੇ, ਬੱਸ ਕਰ ਸੁਧਾ, ਹੁਣ ਮਗਰਮੱਛ ਦੇ ਹੰਝੂ ਨਾ ਵਹਾ।
ਵਿਵੇਕ ਕਹਿਣ ਲੱਗਿਆ ਕਿ ਡੈਡੀ, ਇਹ ਤੁਸੀਂ ਕੀ ਕਹਿ ਰਹੇ ਹੋ? ਸੁਧਾ ਵੀ ਤੁਹਾਡੇ ਲਈ ਬਹੁਤ ਪਰੇਸ਼ਾਨ ਸੀ। ਮੋਹਨ ਲਾਲ ਕਹਿਣ ਲੱਗੇ ਕਿ ਨਹੀਂ, ਇਹ ਤੇਰੇ ਕੋਲ ਝੂਠਾ ਨਾਟਕ ਕਰ ਰਹੀ ਹੈ। ਉਸ ਦਿਨ ਇਸਨੇ ਹੀ ਸਾਨੂੰ ਰੈਸਟੋਰੈਂਟ ਵਿੱਚ ਛੱਡ ਦਿੱਤਾ ਸੀ, ਇਹ ਕਹਿ ਕੇ ਤੁਸੀਂ ਖਾਣਾ ਖਾਓ, ਮੈਂ ਹੁਣੇ ਆਈ। ਵਿਵੇਕ ਨੇ ਸੁਧਾ ਨੂੰ ਪੁੱਛਿਆ ਕਿ ਕੀ ਇਹ ਸੱਚ ਹੈ? ਸੁਧਾ ਜੋ ਸਿਰ ਝੁਕਾ ਕੇ ਖੜ੍ਹੀ ਸੀ, ਉਸਨੇ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਗਲਤੀ ਤਾਂ ਕਰ ਦਿੱਤੀ ਪਰ ਹੁਣ ਪਛਤਾ ਰਹੀ ਸੀ। ਸੁਧਾ ਦੀ ਇਹ ਗੱਲ ਸੁਣ ਕੇ ਵਿਵੇਕ ਨੇ ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ 'ਤੇ ਮਾਰਿਆ। ਵਿਵੇਕ ਨੇ ਸੁਧਾ ਨੂੰ ਬਾਂਹ ਤੋਂ ਫੜਿਆ ਤੇ ਘਰ ਤੋਂ ਬਾਹਰ ਕੱਢ ਦਿੱਤਾ। ਵਿਵੇਕ ਕਹਿਣ ਲੱਗਿਆ ਕਿ ਮੈਂ ਤੈਨੂੰ ਮਾਫ਼ ਨਹੀਂ ਕਰ ਸਕਦਾ। ਤੂੰ ਮੇਰੇ ਮਾਤਾ-ਪਿਤਾ ਨੂੰ ਬੇਸਹਾਰਾ ਛੱਡ ਦਿੱਤਾ ਸੀ। ਹੁਣ ਮੇਰੇ ਘਰ ਵਿੱਚ ਤੇਰੇ ਲਈ ਕੋਈ ਥਾਂ ਨਹੀਂ ਹੈ। ਤਲਾਕ ਦੇ ਕਾਗਜ਼ ਭੇਜ ਦੇਵਾਂਗਾ।